ਪੰਜਾਬ ਕਾਂਗਰਸ ਦੀ ਆ ਬਣੀ ਹੋਈ ਐ ਖੇੜਾ ਸਾਹਿਬ ਤੋਂ ਖੇੜਾ छुड़ाਓ ਖੇੜਾ ਸਾਹਿਬ ਨਹੀਂ ਰਹਿ ਕੇ ਖੇੜਾ छुड़ाਓ ਪਾਲਸੀ ਚੱਲ ਰਹੀ ਐ ਜਿਹੜੇ ਫੰਨੇ ਕਾਂਚਕਨਾ ਬੜਾਈ ਬੈਠੇ ਐ ਚੀਫ ਮਿਨਿਸਟਰੀ ਦੇ ਉਹਨਾਂ ਨੂੰ ਉਹ ਸੂਲ ਵਾਂਗੂ ਚੁਹਦੇ ਜਿਹੜੇ ਲੀਡਰ ਐ ਕਾਂਗਰਸ ਦੇ ਨੈਸ਼ਨਲ ਲੈਵਲ ਦੇ ਲੀਡਰ ਐ ਉਹ ਭੁੱਲ ਗਏ ਤਿੰਨ ਮਹੀਨਿਆਂ ਚ ਵੀ ਖੇੜਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਅਤਿਸ਼ੀ ਬੜੇ ਬੈਠੇ ਐ ਛੜਤਾ ਉਹਨਾਂ ਨੇ ਬੇਡੀਆਂ ਦੇ ਹਵਾਲੇ ਕਰਤਾ ਵੀ ਆ ਲਓ ਜੀ ਖਾ ਲਓ ਤੁਸੀਂ ਨੋ ਚਲੋ ਵੱਢ ਲਓ ਇਹਨੂੰ ਚੱਕ ਵੱਢ ਲਓ ਕੋਈ ਬੋਲਦਾ ਹੀ ਨਹੀਂ ਸਾਬ ਅਗਰ ਜਿਹੜੇ ਆਦਮੀ ਵਰਕਰ ਦਾ ਕੀ ਬਾਪ ਫੜੂਗੀ ਆਪਣੀ ਕਾਂਗਰਸ ਪਾਰਟੀ ਕਿਵੇਂ ਕਿਸੇ ਵਰਕਰ ਦੀ ਬਾਪ ਫੜੂਗੀ ਅਸਾਂ ਨਾ ਕਿ ਚਿਹਰਾ ਬੇਨਕਾਬ ਹੋ ਗਿਆ ਸਾਬ ਕਾਂਗਰਸ ਲੀਡਰਸ਼ਿਪ ਦਾ ਇਟਸ ਅ ਵੈਰੀ ਸੀਰੀਅਸ ਇਸ਼ੂ ਕਿਸੇ ਦੇ ਖੈਰਾ ਸਾਹਿਬ ਨਾਲ ਦੇ ਮੇ ਆ ਪੋਲਿਟੀਕਲ ਡਿਫਰੈਂਸਿਸ ਚੋ ਬੜੇ ਵਿਵਾਦ ਕਿਸਮ ਦੇ ਵਿਜ਼ ਮਰਕਿਊਰੀਅਲ ਟਾਈਪ ਇੱਥੇ ਦੀ ਇਹਨਾਂ ਨੇ ਛੱਡਤੀ ਉਹ ਲੀਡਰਸ਼ਿਪ ਸੀਗੇ ਲੀਡਰ ਹੋ ਆਪੋਜੀਸ਼ਨ ਸੀਗੇ ਕਾਂਗਰਸ ਚੜਤੀ ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ ਕਾਂਗਰਸ ਸੈਂਟਰ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ ਕੱਲ ਜਦੋਂ ਫੋਟੋ ਆਈ ਉਹਨਾਂ ਦੀ ਆਈ ਵਾਸ ਸ਼ੌਕਟ ਸਭ ਮੈਂ ਉਸ ਫੋਟੋ ਜੇ ਦੇਖ ਰਿਹਾ ਸੀ ਮੈਂ ਕਿਹਾ ਖੈਰਾ ਸਾਹਿਬ ਹੈ ਕਿੱਥੇ ਪਛਾਣੇ ਨਹੀਂ ਗਏ ਸੁਨੀਲ ਜਾਖੜ ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਹੈ ਮੇਰੇ ਸਾਥੀ ਰਹੇ ਹੈ ਮੇਰਾ ਬੜਾ ਅੱਛਾ ਸੰਬੰਧ ਹੈ ਪਛਾਣਨਾ ਤਾਂ ਮਨ ਨੂੰ ਚਾਹੀਦਾ ਸੀ ਪਰ ਮਨ ਨੂੰ ਲੱਗਦਾ ਹੈ ਖੈਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ ਕੱਲ ਇੱਕ ਬੜੀ ਘਟਨਾ ਪੰਜਾਬ ਦੇ ਅੰਦਰ ਘਟੀ ਹੈ ਸਰਦਾਰ ਸੁਖਪਾਲ ਸਿੰਘ ਖੈਰਾ ਉਹਨਾਂ ਨੂੰ ਰੈਗੂਲਰ bail ਦਿੱਤੀ ਹਾਈ ਕੋਰਟ ਨੇ ਡਰਗ ਰਿਲੇਟਿਡ ਕੇਸ ਦੇ ਅੰਦਰ ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ ਕੱਲ ਜਦੋਂ ਫੋਟੋ ਆਈ ਉਹਨਾਂ ਦੀ ਆਈ ਵਾਸ ਸ਼ੌਕਟ ਸਭ ਮੈਂ ਉਸ ਫੋਟੋ 'ਚ ਦੇਖ ਰਿਹਾ ਸੀ ਮੈਂ ਕਿਹਾ ਖੈਰਾ ਸਾਹਿਬ ਹੈ ਕਿੱਥੇ ਪਛਾਣੇ ਨਹੀਂ ਗਏ ਸੁਨੀਲ ਜਾਖੜ ਢੋਸ ਸਕਦਾ ਕਿਉਂਕਿ ਮੇਰੇ ਕੁਲੀਗਰੇ ਹੈ ਮੇਰੇ ਸਾਥੀ ਰਹੇ ਹੈ ਮੇਰਾ ਬੜਾ ਅੱਛਾ ਸੰਬੰਧ ਹੈ ਬਚਾਉਣਾ ਤਾਂ ਮਨ ਨੂੰ ਚਾਹੀਦਾ ਸੀ ਪਰ ਮਨ ਨੂੰ ਲੱਗਦਾ ਹੈ ਖੈਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ ਕਾਂਗਰਸ ਪਾਰਟੀ ਆ ਭੁੱਲ ਗਈ ਖੈਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ ਉਹ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ ਹੁਣ ਤਾਂ ਹੀ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ ਪਾਰਟੀ ਹਾਈ ਕਮਾਂਡ AICC ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ ਮੈਨੂੰ ਸਮਝ ਆਂਦੀ ਸੀ ਵੀ ਉਹ ਡਰਗ ਰਿਲੇਟਿਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ ਕਿਉਂਕਿ ਉਹਨਾਂ ਨੇ ਸ਼ਾਇਦ ਆ ਵੀ ਗੌਰ ਕਰ ਲੈਣਾ ਵੀ ਆ ਕੇਸ ਤਾਂ ਪੁਰਾਣਾ ਹੈ 15 ਦਾ ਹੈ ਇਟ ਮੇ ਨਾਟ ਬੀ ਵੈਂਡੇਟਾ ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ ਪਰ ਕੱਲ ਜਦੋਂ ਸਰੇ ਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜਿਆ ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਤੇ ਉਹਨੂੰ ਬੇਲ ਦਿੰਦੇ ਹੈ ਤੇ ਉਹ ਬੇਲ ਉਤੋਂ ਕਚਹਿਰੀ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ ਇੱਕ ਫਰਜੀ ਟੋਟਲ ਫੈਬ੍ਰਿਕੇਟਿਡ ਟੋਟਲ ਬੋਗਸ ਫੈਬ੍ਰਿਕੇਟਿਡ ਬਿਨ ਟੋਟਲ ਬੋਗਸ ਕੇਸ ਦੇ ਅੰਦਰ ਫੜ ਕੇ ਫੇਰ ਤਰ ਲੈਂਦੇ ਆਹ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ ਜਿਹੜੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਹੈ ਜੀ ਸਮਨ ਬੜੇ ਨਜਾਇਜ਼ ਆਹ ਆ ਕੀ ਹੋਇਆ ਨਜਾਇਜ਼ ਜਾਇਜ਼ ਆਹ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ ਪਰ ਸੁਨੀਲ ਕੌਣ ਹੁੰਦਾ ਬੋਲਣ ਵਾਲਾ ਮੈਂ ਤਾਂ ਆ ਪੁੱਛਣਾ ਚਾਹਨਾ ਸਾਬ ਵੀ ਕੇ ਆਈ ਸੀ ਸੀ ਆ ਜਿਹੜੇ ਲੀਡਰ ਹੈ ਕਾਂਗਰਸ ਦੇ ਨੈਸ਼ਨਲ ਲੈਵਲ ਦੇ ਲੀਡਰ ਹੈ ਉਹ ਭੁੱਲ ਗਏ ਤਿੰਨ ਮਹੀਨਿਆਂ ਚ ਵੀ ਖੇੜਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਅਧਿਸ਼ੀ ਬਣੇ ਬੈਠੇ ਐ ਛੜਤਾ ਉਹਨਾਂ ਨੇ ਪੇਡੀਆਂ ਦੇ ਹਵਾਲੇ ਕਰਤਾ ਵੀ ਆਹ ਲੋ ਜੀ ਖਾ ਲੋ ਤੁਸੀਂ ਨੋਚ ਲੋ ਵੱਢ ਲੋ ਇਹਨੂੰ ਚੱਕ ਵੱਢ ਲੋ ਕੋਈ ਬੋਲਦਾ ਹੀ ਨਹੀਂ ਸਾਬ ਅਗਰ ਜਿਹੜੇ ਆਦਮੀ ਵਰਕਰ ਦਾ ਕੀ ਮਾਂ ਫੜੂਗੀ ਆਪਣੀ ਕਾਂਗਰਸ ਪਾਰਟੀ ਕਿਵੇਂ ਕਿਸੇ ਸਰਕਰ ਦੀ ਬਾਹ ਫੜੂਗੀ ਕਿਹੜੇ ਮੂੰਹ ਨਾਲ ਆ ਕੇ ਦਵਿੰਦਰ ਮੈਨੂੰ ਤਾਂ ਆ ਵੀ ਸ਼ੱਕ ਹੈ ਕਿ ਹਲ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਆ ਜਿਹਨੂੰ ਇਨਚਾਰਜ ਲਾਇਆ ਹੈ ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੀ ਇੰਚ ਮਿਲਣ ਵੀ ਨਾ ਉਹਨਾਂ ਨੂੰ ਕਿਉਂਕਿ ਇਹਨਾਂ ਦਾ ਆਸ ਆ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ ਲੀਡਰਸ਼ਿਪ ਦਾ ਇਟਸ ਅ ਵੈਰੀ ਸੀਰੀਅਸ ਇਸ਼ੂ ਕਿਸੇ ਦੇ ਖੈਰਾ ਸਾਹਿਬ ਨਾਲ ਦੇ ਮੇ ਆ ਪੋਲਿਟੀਕਲ ਡਿਫਰੈਂਸਿਸ ਚੋਂ ਬੜੇ ਵਿਵਾਗ ਕਿਸਮ ਦੇ ਵੀਜ਼ਾ ਮਰਕਿਊਰੀਅਲ ਟਾਈਪ ਇੱਥੇ ਦੀ ਇਹਨਾਂ ਨੇ ਛੱਡਤੀ ਲੀਡਰਸ਼ਿਪ ਸੀਨੀਅਰ ਲੀਡਰ ਹੋ ਆਪੋਜੀਸ਼ਨ ਸੀਗੇ ਕਾਂਗਰਸ ਛੱਡਤੀ ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ ਕਾਂਗਰਸ ਸੈਂਟਰ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ ਕਹਿੰਦੇ ਐ ਇਹਨਾਂ ਨੂੰ ਖੈਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੂਲੀ ਦਾ ਸੋ ਕਾਲਡ ਅੰਤਪ੍ਰਧਾਨਤਾ ਉਹ ਹੈ ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ ਹਾਈਐਸਟ ਐਸ ਫਾਰ ਐਸ ਕਾਂਗਰਸ ਹਾਈ ਕਮਾਂਡ ਕੋਲ ਉਹਨਾਂ ਨੇ ਪਰਸਨਲ ਫੋਨ ਕਰਕੇ ਯਾਦ ਕਰੋ ਜੋ ਕਿ ਮੈਂ ਪਾਰਟੀ ਦੇ ਸੀਗਾ ਮੈਨੂੰ ਪਤਾ ਹੈ ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖੈਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀਗਾ ਬਿਕੋਜ਼ ਉੱਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ ਸੋ ਪੁੱਲ ਗਏ ਸੈਕੰਡ ਸਰ ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾ ਹੋਇਆ ਹੈ ਇਹ ਇੱਥੇ ਵਾਲਾ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਰ ਕਿਸੇ ਨੇ ਧਰਨਾ ਲਾਇਆ ਉੱਥੇ ਕੋਈ ਕੋਈ ਬੋਲਿਆ ਕੋਈ ਚੁਸਕਿਆ ਨਾ ਜੋ ਆਤਾ ਹੈ ਕਿ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਐ ਖੇੜਾ ਸਾਹਿਬ ਤੋਂ ਖੇੜਾ छुड़ाਓ ਖੇੜਾ ਸਾਹਿਬ ਨਹੀਂ ਰਹਿ ਕੇ ਖੇੜਾ छुड़ाਓ ਪਾਲਸੀ ਚੱਲ ਰਹੀ ਐ ਜਿਹੜੇ ਫਨੇ ਗਾਂਜ ਕਨਾ ਬੜਾਈ ਬੈਠੇ ਐ ਚੀਫ ਮਿਨਿਸਟਰੀ ਦੇ ਉਹਨਾਂ ਨੂੰ ਉਹ ਸੂਲ ਵਾਂਗੂ ਚੁੱਦੇ ਬੇਦੇ ਵਾਲਾ ਰਕੰਡਾ ਤਾਂ ਨਿਕਲ ਗਿਆ ਜਾਣ ਦੇ ਅੰਦਰ ਕੋਈ ਨਹੀਂ ਬੋਲਿਆ ਸਭ ਪਰ ਬੋਲਣ ਕੀ ਕੱਲ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ ਨੇ ਤਾਂ ਵੀ ਡਿਸਪੀਸਪਲਨ ਵਾਲਾ ਕਰ ਦੇਣਾ ਸੀ ਕਿਉਂਕਿ ਉਹ ਬੋਲਦੇ ਬਹੁਤ ਐ ਜਿਨ੍ਹਾਂ ਨਾਲ ਇਹਨਾਂ ਦੇ ਜੱਫੀ ਪਹਿਨਣ ਵਾਲੀ ਹੈ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨਾਲ ਵੀ ਇਹਨਾਂ ਦੇ ਖਲਾਫ ਬੋਲਦੇ ਸੋਇਜ਼ ਕ੍ਰੀਏਟਿੰਗ ਇਨਡਿਸਿਪਲਿਨ ਚਾਹੇ ਮੇਰੇ ਕੋਲ ਨੋਟਿਸ ਜਲ ਚੇ ਜਾਂਦਾ ਬੜੇ ਵੀ ਯੂ ਹੈਵ ਬੀਨ ਅਕਿਊਜ਼ਡ ਆਫ ਇਨਡਿਸਿਪਲਿਨ ਚਾਹੇ ਉਹਨਾਂ ਨੂੰ ਇਨਡਿਸਿਪਲਿਨ ਦਾ ਨੋਟਿਸ ਪੇਜ ਦੇਣ ਉਹ ਬੇਨਕਾਬ ਹੋ ਗਏ ਦੁਜੇ ਬੇਨਕਾਬ ਹੋ ਗਏ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਬਾਰ ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸਿਸ ਹੈ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ ਸਾਰੇ ਚੋਰ ਹੈ ਸਾਰਿਆਂ ਨੂੰ ਅੰਦਰ ਤੱਕੂਗਾ ਮੈਂ ਫੂਲ ਪ੍ਰੂਫ ਓਪਨ ਐਂਡ ਸ਼ਟ ਕੇਸ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਇਫ ਬਟ ਕੁਝ ਨਹੀਂ ਅਸੀਂ ਕੋਰਟ ਦੇ ਅੰਦਰ ਲਾਇਆ ਤੇ ਥਾ ਦੇਣੇ ਅੰਦਰ 15 15 20 ਸਾਲ ਵਾਸਤੇ ਅੰਦਰ ਜਾਣਗੇ ਉਹ ਕੇਸ ਤਾਂ ਖੋਲੇ ਨਹੀਂ ਕਿਉਂ ਕਿਉਂਕਿ ਉਹਨਾਂ ਨਾਲ ਸੈਟਿੰਗ ਹੈ ਚੋਰ ਸਿਪਾਈ ਇਕੱਠੇ ਰਲ ਗਏ ਸਾਬ ਅਗਰ ਕਿਸੇ ਲੋਗ ਮੈਨੂੰ ਪੁੱਛਦੇ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ ਉਹ ਮੈਂ ਤੁਹਾਡੇ ਸਾਹਮਣੇ ਹੈ ਚੋਰ ਸਿਪਾਈ ਰਲ ਗਏ ਸਾਬ ਪੰਜਾਬ ਲੁੱਟ ਰਹੇ ਪੰਜਾਬ ਨੂੰ ਚੱਕ ਵੱਢ ਰਹੇ ਕੋਈ ਪੰਜਾਬ ਦੀ ਗੱਲ ਕਰਦਾ ਚਾਹੇ ਨوجੋਤ ਸਿੰਘ ਦੂ ਕਰਦੇ ਆ ਚਾਹੇ ਸੁਖਪਾਲ ਖੈਰਾ ਜੀ ਕਰਦੇ ਆ ਕੋਈ ਬੋਲਦਾ ਅੰਦਰ ਕਰ ਦਿਓ ਤੇ ਹੁਣ ਬੈਠੇ ਉਥੇ ਆਪ ਕਹੀ ਜਾਂਦੇ ਵੇ ਸਮਨ ਗਲਤ ਹੋ ਗਏ ਸਮਨ ਕੋਈ ਗਲਤ ਨਹੀਂ ਹੈ ਸਾਬ ਕੇਜਰੀਵਾਲ ਸਾਹਿਬ ਈਡੀ ਤੋਂ ਲੁਕਦੇ ਫਿਰਦੇ ਆ ਭਗਵਾਨ ਤੁਮਾਨ ਜੀ ਕੇਜਰੀਵਾਲ ਸਾਹਿਬ ਤੋਂ ਲੁਕਦੇ ਫਿਰਦੇ ਆ ਪੰਜਾਬੀਆਂ ਦੇ ਫਿਤਰੇ ਦੇ ਸਾਹਿਬ ਪੰਜਾਬੀਆਂ ਦੀ ਪਛਾਣ ਇਸ ਗੱਲੋਂ ਐ ਵੀ ਅਸੀਂ ਚਲੋ ਚੰਗੇ ਮਾੜੇ ਵਿਆਹ ਸ਼ਾਦੀ ਵਾਲੇ ਟਾਈਮ 'ਚ ਤਾਂ ਸ਼ਾਇਦ ਪਾਸੇ ਹੋ ਜਾਈਏ ਪਰ ਜਦੋਂ ਕਿਤੇ ਨੂੰ ਭੀੜ ਪੈਂਦੀ ਆ ਨਾ ਉਦੋਂ ਪੰਜਾਬੀ ਚ ਐ ਕਿੰਨਾ ਹੀ ਫਰਕ ਆ ਆਪਸ ਚ ਵੇ ਜਾ ਕੇ ਛਾਤੀ ਦਾ ਦਿੰਦੇ ਤੇ ਮੇਰੇ ਸ਼ੇਰ ਤਾਂ ਟਾਪ ਲਾ ਕੇ ਵਿਸ਼ਾਖਾਪਟਨ 'ਮੇ ਬੈਠੇ ਵੀ ਮੈਂ ਤਾਂ 4 ਦਿਨ ਧਿਆਨ ਲਈ ਬੈਠਾ ਧਿਆਨ ਤਾਂ ਲਾਣਾ ਸੀਗਾ ਪੰਜਾਬ ਤੇ ਲੋਕਾਂ ਨੇ 92 ਸੀਟਾਂ ਦਿੱਤੀਆਂ ਵੀ ਪੰਜਾਬ ਦਾ ਧਿਆਨ ਕਰੋ ਉਹ ਆਪ ਦਾ ਧਿਆਨ ਕਰੀ ਜਾਂਦੇ ਉੱਥੇ ਬੈਠ ਕੇ ਪੰਜਾਬੀਅਤ ਕੋਈ ਮਾੜੀ ਮੋਤੀ ਬਚੀ ਸੀ ਭਗਵੰਤ ਮਾਨ ਜੀ ਸੇ ਉਹ ਅੱਜ ਦੇ ਬਾਅਦ ਸਭ ਨੂੰ ਕਲੀਅਰ ਹੋ ਗਿਆ ਵੀ ਆ ਪੰਜਾਬੀ ਪੰਜਾਬੀਅਤ ਦਾ ਇੱਥੇ ਕੁਝ ਵੀ ਲੈਣਾ ਦੇਣਾ ਨਹੀਂ ਜਿਹੜਾ ਇਸ ਟਾਈਮ ਦੇ ਵਿੱਚ ਜਿਸ ਆਦਮੀ ਨੇ ਭਗਵੰਤ ਮਾਨ ਜੀ ਨੂੰ ਜਿਹੜੇ ਜਾ ਕੇ ਉਹਦੇ ਪੈਰੀਂ ਹੱਥ ਲਾंदे ਸੀ ਕਿ ਜਿਹੜਾ ਮੇਰੇ ਘਰ ਉਮਰਚੇ ਛੋਟ ਆਇਆ ਭਗਵੰਤ ਮਾਨ ਜੀ ਉਹਨਾਂ ਨੇ ਜਾ ਕੇ ਪੈਰੀਂ ਹੱਥ ਲਾंदे ਸੀਗੇ ਵੀ ਇਹਨੇ ਮੈਨੂੰ ਮੁੱਖ ਮੰਤਰੀ ਬਣਾਇਆ ਉਹਨਾਂ ਨੇ ਉਹਨੂੰ ਵਕਤ ਪਿਆ ਖੜਾ ਤੇ ਉਹ ਉੱਥੇ ਵਿਸ਼ਾਖਾਪੁਰ ਨੂੰ ਬੈਠੇ